ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਚੌਵੀ ਰਾਤ ਚੌਵੀ ਜੂਨ ਨੂੰ ਆਪਾਂ ਰਾਤ ਦੇ ਮੌਸਮ ਦੀ ਗੱਲ ਕਰਦੇ ਹਾਂ ਵੀਰੋ, ਕਿ ਅੱਜ ਚੌਵੀ ਜੂਨ ਨੂੰ ਰਾਤ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਹੋਵੇਗੀ, ਕਿੰਨਾ ਖੇਤਰਾਂ ਦੇ ਵਿੱਚ ਆਪਾਂ ਨੂੰ ਮੀਂਹ, ਹਨੇਰੀ, ਗਰਜ ਚਮਕ ਦੇ ਅਸਾਰ ਦੇਖਣ ਨੂੰ ਮਿਲ ਸਕਦੇ ਨੇ ਵੀਰੋ, ਤੇ ਕਿੰਨਾ ਖੇਤਰਾਂ ਦੇ ਵਿੱਚ ਮੌਸਮ ਠੀਕ ਠਾਕ ਬਣਿਆ ਰਹਿ ਸਕਦਾ ਹੈ। ਵੀਰੋ, ਅੱਜ ਆਪਾਂ ਚੌਵੀ ਜੂਨ ਨੂੰ ਰਾਤ ਦੇ ਮੌਸਮ ਦੀ ਗੱਲ ਕਰਦੇ ਹਾਂ ਕਿ ਅੱਜ ਵੀਰੋ ਤਕਰੀਬਨ ਸ਼ਾਮ ਦੇ ਸੱਤ ਕੁ ਵਜੇ ਤੋਂ ਲੈ ਕੇ ਆਪਾਂ ਗੱਲ ਕਰੀਏ ਵੀਰੋ, ਪੰਜਾਬ ਦੇ ਜੋ ਖਾਸ ਕਰਕੇ ਵੀਰੋ ਦੱਖਣੀ ਤੇ ਪੂਰਬੀ ਭਾਗ ਨੇ, ਜਿਵੇਂ ਕਿ ਚੰਡੀਗੜ੍ਹ, ਮੋਹਾਲੀ ਵਗੈਰਾ ਤੋਂ ਲੈ ਕੇ ਵੀਰੋ ਇੱਧਰ ਜੋ ਹਰਿਆਣੇ ਦੇ ਨਾਲ ਲੱਗਦੇ ਖੇਤਰ ਨੇ, ਮਾਨਸਾ, ਬਰਨਾਲਾ, ਸੰਗਰੂਰ, ਬਠਿੰਡਾ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਬੱਦਲਾਂ ਦੀ ਹਲਚਲ ਦੇਖਣ ਨੂੰ ਮਿਲੇਗੀ। ਤਕਰੀਬਨ ਵੀਰੋ ਆਉਂਦੇ ਦੋ ਤਿੰਨ ਘੰਟਿਆਂ ਦੇ ਬਾਅਦ ਆਪਾਂ ਨੂੰ ਹੁਣ ਤੋਂ ਲੈ ਕੇ ਤਕਰੀਬਨ ਅੱਧੀ ਰਾਤ ਤੱਕ ਵੀਰੋ ਪੰਜਾਬ ਦੇ ਮੌਸਮ ਵਿੱਚ ਛੋਟੀ ਮੋਟੀ ਗੜਬੜ ਦੇਖਣ ਨੂੰ ਮਿਲੇਗੀ। ਕਿਤੇ ਕਿਤੇ ਵੀਰੋ ਗਰਜ ਚਮਕ, ਤੇਜ਼ ਹਵਾ, ਹਨੇਰੀ ਤੇ ਬੱਦਲਵਾਈ ਦੇ ਨਾਲ ਵੀਰੋ ਮੀਂਹ ਦੇ ਹਾਲਾਤ ਵੀ ਬਣ ਸਕਦੇ ਨੇ। ਥੋੜ੍ਹੇ ਮੋਟੇ ਵੱਖ-ਵੱਖ ਖੇਤਰਾਂ ਦੇ ਵਿੱਚ ਪੈਚੀ ਰੂਪ ਦੇ ਟੁੱਟਵੇਂ ਰੂਪ ਦੇ ਵਿੱਚ ਵੀਰੋ ਬਰਸਾਤੀ ਗਤੀਵਿਧੀਆਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਇਹ ਸਿਸਟਮ ਦਾ ਅਸਰ ਵੀਰੋ ਬਾਕੀ ਅੱਧੀ ਕੁ ਰਾਤ ਤੋਂ ਬਾਅਦ ਪੰਜਾਬ ਦੇ ਜੋ ਬਾਕੀ ਪੱਛਮੀ ਸਰਹੱਦੀ ਖੇਤਰ ਨੇ ਵੀਰੋ, ਉਹਨਾਂ ਖੇਤਰਾਂ ਦੇ ਵੱਲ ਥੋੜ੍ਹਾ ਮੋਟਾ ਅਸਰ ਦੇਖਣ ਨੂੰ ਮਿਲੇਗਾ, ਪਰ ਜ਼ਿਆਦਾਤਰ ਪ੍ਰਭਾਵ ਵੀਰੋ ਪੰਜਾਬ ਦੇ ਉਹ ਦੱਖਣੀ ਭਾਗ ਨੇ, ਜਿਨ੍ਹਾਂ ਜ਼ਿਲ੍ਹਿਆਂ ਦੇ ਆਪਾਂ ਨਾਂ ਲੈਣੇ ਵੀਰੋ, ਪੂਰਬੀ ਤੇ ਦੱਖਣੀ ਭਾਗ ਨੇ, ਇਹਨਾਂ ਭਾਗਾਂ ਦੇ ਵਿੱਚ ਆਪਾਂ ਨੂੰ ਬੱਦਲਾਂ ਦੀ ਹਲਚਲ, ਗਰਜ ਚਮਕ, ਮੀਂਹ, ਹਨੇਰੀ ਇੱਦਾਂ ਦੇ ਹਾਲਾਤ ਵੀਰੋ ਦੇਖਣ ਨੂੰ ਮਿਲ ਸਕਦੇ ਨੇ। ਵੀਰੋ ਰਾਤ ਦੇ ਟੈਂਪਰੇਚਰ ਦੀ ਗੱਲ, ਹਵਾਵਾਂ ਤਕਰੀਬਨ ਵੀਰੋ ਉੱਤਰ ਦੱਖਣ ਦਿਸ਼ਾ ਤੋਂ ਹੀ ਜ਼ਿਆਦਾ ਹਵਾਵਾਂ ਵਗਣਗੀਆਂ ਤੇ ਰਾਤ ਦੇ ਟੈਂਪਰੇਚਰ ਵੀ ਤਕਰੀਬਨ ਸਤਾਈ ਅਠਾਈ ਡਿਗਰੀ ਦੇ ਆਸ-ਪਾਸ ਬਣੇ ਰਹਿਣਗੇ। ਪਿਛਲੀਆਂ ਲੰਘੀਆਂ ਰਾਤਾਂ ਦੇ ਮੁਕਾਬਲੇ ਵੀਰੋ ਇੱਕ ਦੋ ਡਿਗਰੀ ਟੈਂਪਰੇਚਰ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲੇਗੀ। ਛੋਟੀ ਮੋਟੀ ਹਲਕੀ ਕਿਣਮਿਣ ਵੀਰੋ ਕਿਸੇ ਖੇਤਰਾਂ ਦੇ ਵਿੱਚ ਥੋੜ੍ਹੇ ਸਮੇਂ ਲਈ ਛਰਾਟੇਦਾਰ ਮੀਂਹ, ਇੱਦਾਂ ਦੀਆਂ ਗਤੀਵਿਧੀਆਂ ਆਪਾਂ ਨੂੰ ਰਾਤ ਦੇ ਸਮੇਂ ਦੇਖਣ ਨੂੰ ਮਿਲ ਸਕਦੀਆਂ ਨੇ। ਬਾਕੀ ਵੀਰੋ ਸਵੇਰ ਦੀ ਵੀਡੀਓ ਦੇ ਵਿੱਚ ਜਿਵੇਂ ਵੀ ਆਪਾਂ ਨੂੰ ਜਾਣਕਾਰੀ ਮਿਲੂ, ਕੱਲ੍ਹ ਦਿਨ ਦੀ ਵੀਡੀਓ ਫੇਰ ਲੈ ਕੇ ਆਪਾਂ ਕਿਸਾਨ ਵੀਰਾਂ ਡੇਲੀ ਵੀਡੀਓ ਦੇ ਵਿੱਚ ਲੈ ਕੇ ਆਪਾਂ ਹਾਜ਼ਰ ਹੋ ਜਾਵਾਂਗੇ। ਸੋ ਵੀਰੋ ਮੌਸਮ ਦੀ ਹਰ ਛੋਟੀ ਤੋਂ ਵੱਡੀ ਸਹੀ ਅਪਡੇਟ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।